Giani Harpreet Singh ਕਹਿੰਦੇ ਨੇ, ਕਹਿੰਦੇ ਜਲਦੀ ਕਰੋ, ਮੇਰੇ 'ਤੇ ਐਕਸ਼ਨ ਕਰੋ, ਮੇਰੇ 'ਤੇ ਕਾਰਵਾਈ ਕਰੋ, ਮੈਨੂੰ ਕੱਢੋ ਤੇ ਫਿਰ ਮੈਂ ਦੱਸਾਂਗਾ ਕਿ ਕਿਹਦੇ ਕਹਿਣ ਦੇ ਉੱਤੇ ਕੀ ਕੁਝ ਅੰਦਰ ਖਾਤੇ ਚੱਲ ਰਿਹਾ ਤੇ ਜਿਹੜਾ ਮੇਰੇ ਖਿਲਾਫ ਨੈਗੇਟਿਵ ਸਿਰਜਿਆ ਗਿਆ, ਇਹਦੇ ਪਿੱਛੇ ਮਾਸਟਰਮਾਈਂਡ ਕੌਣ ਹੈ। ਉਹਨਾਂ ਨੇ ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ ਬਾਦਲਾਂ ਨੂੰ ਚੇਤਾਵਨੀ ਦੇ ਦਿੱਤੀ ਹੈ। ਜਿਸ ਤਰ੍ਹਾਂ ਅੱਜ 28 ਜਨਵਰੀ ਦੀ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਗਈ ਸੀ, ਉਸ ਤੋਂ ਬਾਅਦ ਜਿਸ ਤਰ੍ਹਾਂ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ, ਰੱਦ ਕਰ ਦਿੱਤਾ ਗਿਆ, ਭਾਵੇਂ ਉਸ ਦਾ ਕਾਰਨ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਰੁਝੇਵੇਂ ਦੱਸੇ ਜਾ ਰਹੇ ਨੇ, ਪਰ Giani Harpreet Singh ਹੋਰਾਂ ਨੇ ਇੱਕ ਵੀਡੀਓ ਜਾਰੀ ਕਰਕੇ ਜਿਸ ਤਰ੍ਹਾਂ ਵੱਡੇ ਖੁਲਾਸੇ ਕੀਤੇ ਨੇ ਕਿ ਜਾਣ ਬੁੱਝ ਕੇ ਮੇਰੇ ਖਿਲਾਫ ਜਿਹੜੇ SGPC ਦੇ ਮੈਂਬਰ ਨੇ ਉਹਨਾਂ ਨੂੰ ਬੋਲਣ ਦੇ ਲਈ ਕਿਹਾ ਜਾ ਰਿਹਾ ਹੈ, ਉਹਨਾਂ ਨੂੰ ਗਵਾਹ ਬਣਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਬਾਦਲਾਂ ਦੇ ਉੱਤੇ ਜਾਂ ਫਿਰ ਇੱਕ ਹੋਰ ਜਾਂ ਫਿਰ ਕਹਿ ਲਈਏ virsa singh valtoha ਦੇ ਉੱਤੇ ਉਹਨਾਂ ਨੇ ਬਿਨਾਂ ਨਾਮ ਲਏ ਨਿਸ਼ਾਨੇ ਸਾਧੇ ਨੇ। ਕਿਉਂਕਿ ਜਿਸ ਤਰ੍ਹਾਂ ਅੱਜ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਪਿਛਲੇ ਸਮੇਂ ਤੋਂ ਜੋ ਖਲਾਅ ਚੱਲ ਰਿਹਾ, ਉਹਦੇ ਨਜ਼ਰੀਏ ਜੇਕਰ ਦੇਖਿਆ ਜਾਵੇ ਤਾਂ ਹੁਣ ਜਿੱਥੇ harpreet singh ਹੋਰਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਸ ਤਰ੍ਹਾਂ ਹੋ ਰਿਹਾ, ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਜੇ ਤੁਸੀਂ ਨਾ ਮੱਥਾ ਲਾਓ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਤੁਹਾਨੂੰ ਔਖਾ ਹੋਵੇਗਾ। ਪਰ ਜਿਸ ਤਰ੍ਹਾਂ ਇਹ ਆਵਾਜ਼ ਹੈ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ, ਸਿੱਖ ਵੋਟਰਾਂ ਦੀ ਆਵਾਜ਼ ਹੈ। ਪਰ ਦੂਜੇ ਪਾਸੇ ਸ਼੍ਰੋਮਣੀ akali dal ਬਾਦਲ ਦਾ ਗਰੁੱਪ ਹੈ ਜਿਹੜਾ, ਉਹ ਕਹਿੰਦਾ ਅਸੀਂ ਕਾਨੂੰਨ ਦੇ ਮੁਤਾਬਿਕ ਹੀ ਅਸੀਂ ਜਿਹੜਾ ਆਪਣੀ ਕਾਰਵਾਈ ਹੈ ਉਹ ਕਰ ਰਹੇ ਹਾਂ, ਕਿਉਂਕਿ ਸੰਵਿਧਾਨ ਦੇ ਵਿੱਚ ਰਹਿ ਕੇ ਜੇਕਰ ਅਸੀਂ ਉੱਦਾਂ ਜੋ ਪੰਥਕ ਮਸਲੇ ਨੂੰ ਲੈ ਕੇ ਜਾਂ ਫਿਰ ਕਹਿ ਲਈਏ ਹੁਕਮਨਾਮੇ ਦੀ ਗੱਲ ਕਰੀਏ ਤਾਂ ਜੇਕਰ ਅਸੀਂ ਉਸ ਤਰ੍ਹਾਂ ਮੰਨਦੇ ਹਾਂ ਤਾਂ ਸਾਡੀ ਜਿਹੜੀ ਪਾਰਟੀ ਹੈ ਉਹਦੀ ਮੈਂਬਰਸ਼ਿਪ ਨੂੰ ਖਤਰਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਅਨੇਕਾਂ ਚਰਚਾਵਾਂ ਚੱਲ ਪਈਆਂ ਨੇ। ਪਰ ਜੋ ਹੁਣ 28 ਜਨਵਰੀ ਦੀ ਜਿਹੜੀ ਮੀਟਿੰਗ ਸੀ ਉਸ ਨੂੰ ਲੈ ਕੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਸਨ, ਕਿਉਂਕਿ ਉਸ ਦਿਨ ਕੋਈ ਸਿਧਾਂਤ ਤੌਰ ਦੇ ਉੱਤੇ ਵੱਡਾ ਫੈਸਲਾ ਆਉਣਾ ਸੀ। ਫੈਸਲਾ ਅਸੀਂ ਤਾਂ ਕਹਿ ਰਹੇ ਹਾਂ ਕਿ ਇੱਕ ਤਾਂ ਇਸ ਦੀ ਪੁਸ਼ਟੀ ਜਿਹੜੀ Giani Harpreet Singh ਹੋਰਾਂ ਨੇ ਕੀਤੀ ਹੈ ਕਿ ਅਸੀਂ ਇੱਕ ਵੱਡਾ ਫੈਸਲਾ ਲੈਣਾ ਸੀ ਇਸ ਮਸਲੇ ਨੂੰ ਲੈ ਕੇ, ਪਰ ਉਹ ਰੋਕ ਦਿੱਤਾ ਗਿਆ ਜਾਂ ਮੁਅੱਤਲ ਕਰ ਦਿੱਤੀ ਗਈ ਹੈ ਤਾਂ ਕਿ ਮੈਨੂੰ ਫਸਾਇਆ ਜਾ ਸਕੇ, ਜਿਸ ਤਰ੍ਹਾਂ ਮੇਰੇ ਉੱਤੇ ਜੋ ਨੈਰੇਟਿਵ ਸਿਰਜਿਆ ਜਾ ਰਿਹਾ। ਇੱਕ ਤਾਂ ਇਹ ਪੱਖ ਹੈ। ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਬੀਤੇ ਦਿਨੀ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਦੇ ਉੱਤੇ, ਯਾਨੀ ਕਿ ਜਿਹੜਾ ਸਿੱਖਾਂ ਦਾ ਤਖਤ ਹੈ, ਤਖਤ ਸ੍ਰੀ ਆਪਣਾ ਹਜ਼ੂਰ ਸਾਹਿਬ ਨੰਦੇੜ ਸਾਹਿਬ ਵਿਖੇ ਜਿਹੜੀ ਇੱਕ ਸਮਾਗਮ ਹੋਇਆ, ਸਮਾਗਮ ਦੇ ਵਿੱਚ ਜਿਸ ਤਰ੍ਹਾਂ Giani Harpreet Singh ਹੋਰਾਂ ਨੇ ਬੇਬਾਕੀ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਥਾਪਨਾ ਕਹਿ ਲਈਏ ਜਾਂ ਫਿਰ ਉਹਦਾ ਪਿਛੋਕੜ ਕਹਿ ਲਈਏ ਜਾਂ ਫਿਰ ਉਹਦੀ ਜਿਹੜੀ ਸਿੱਖ ਪੰਥ ਦੇ ਵਿੱਚ ਕੀ ਮਹੱਤਤਾ ਹੈ, ਉਹਦਾ ਸੰਕਲਪ ਕੀ ਹੈ, ਉਹਦੇ ਬਾਰੇ ਬਖੂਬੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਜਿਹੜੇ ਪੰਜ ਸਿੰਘ ਸਾਹਿਬਾਨ ਨੇ, ਪੰਜ ਜਥੇਦਾਰ ਅਸੀਂ, ਮੈਨੂੰ ਮਾਣ ਹੈ ਕਿ ਅਸੀਂ ਸਾਰੇ ਇੱਕ ਸਾਰ ਹਾਂ, ਇੱਕ ਸੁਰ ਹਾਂ ਅਸੀਂ। ਜਿਸ ਨੂੰ ਲੈ ਕੇ ਹੁਣ ਜਿਸ ਤਰ੍ਹਾਂ ਉਹ ਵੀਡੀਓ ਆਉਂਦੀ ਤਾਂ ਉਸ ਤੋਂ ਬਾਅਦ ਕੁਝ ਜਥੇਬੰਦੀਆਂ ਦੇ ਵੱਲੋਂ ਵੀ, ਜਿਹਦੇ ਬੁੱਢਾ ਦਲ, ਬਾਬਾ ਬੁੱਢਾ ਦਲ ਵਾਲੇ ਜਿਹੜੇ ਨਿਹੰਗ ਜਥੇਬੰਦੀਆਂ ਨੇ ਅਤੇ ਬਾਬਾ ਬਲਵੀਰ ਸਿੰਘ ਹੋਰਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ Giani Harpreet Singh ਹੋਰਾਂ ਨੂੰ, ਗਿਆਨੀ ਰਘਬੀਰ ਸਿੰਘ ਵੀ ਸੀ ਉੱਥੇ ਸਟੇਜ ਦੇ ਉੱਤੇ ਬੈਠੇ ਸੀ, ਦੂਜੇ ਪਾਸੇ SGPC ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਵੀ ਸਟੇਜ ਦੇ ਉੱਤੇ ਬੈਠੇ ਸੀ, ਤਾਂ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਤੁਸੀਂ ਕੋਈ ਇਹੋ ਜਿਹਾ ਫੈਸਲਾ ਨਾ ਲੈ ਲਿਓ ਜਿਹਦੇ ਕਰਕੇ ਤੁਹਾਨੂੰ ਮਤਲਬ ਕਹਿ ਦਈਏ ਵੀ ਜੇਕਰ ਸ਼ਰਮਸਾਰ ਹੋਣਾ ਪਵੇ, ਕਿਉਂਕਿ ਤੁਸੀਂ ਉਹ ਫੈਸਲਾ ਲਿਓ ਜਿਹੜਾ ਜਥੇਦਾਰਾਂ ਨੇ ਪਹਿਲਾਂ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਗੱਲ ਕਰ ਲਈ, ਜਿਸ ਤਰ੍ਹਾਂ ਪਹਿਲਾਂ ਜਿਹੜਾ ਫੈਸਲਾ ਲਏ ਸੀ ਤਾਂ ਕਿ ਸਿੱਖ ਕੌਮ ਦੇ ਵਿੱਚ ਇੱਕ ਮਹੱਤਤਾ ਸੀ ਜਿਹਦੀ ਪਛਾਣ, ਜਿਹਦਾ ਅੱਜ ਤੱਕ ਉਸ ਨੂੰ ਲੈ ਕੇ ਜਿਹੜੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ, ਇਹੋ ਜਿਹਾ ਕੋਈ ਫੈਸਲਾ ਤੁਸੀਂ ਲਿਓ, ਅਸੀਂ ਤੁਹਾਡੇ ਨਾਲ ਹਾਂ ਕਿ ਸਿੱਖ ਸਿਧਾਂਤਾਂ ਦਾ ਜਿਹੜਾ ਕਤਲ ਹੈ ਉਹ ਨਾ ਹੋ ਜਾਵੇ। ਪਰ Giani Harpreet Singh ਹੋਰਾਂ ਦੇ ਵੱਲੋਂ ਹੋਰ ਕਈ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ ਨੇ, ਉਹਨਾਂ ਨੇ ਇਹ ਗੱਲ ਵੀ ਕਹੀ ਸੀ ਕਿ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਤੇ ਜਦੋਂ ਮੈਂ 30 ਨਵੰਬਰ 2018 ਦੇ ਵਿੱਚ ਉੱਥੇ ਜਿਹੜਾ ਕਾਰਜਕਾਰੀ ਜਿਹੜਾ ਜਥੇਦਾਰ ਮੈਂ ਲੱਗਿਆ ਸੀ, ਤਾਂ ਉਸ ਤੋਂ ਬਾਅਦ 1 ਨਵੰਬਰ ਨੂੰ ਜਦੋਂ ਮੈਂ ਗਿਆ ਤਾਂ ਉੱਥੇ ਪਿਛਲੇ 2 ਮਹੀਨਿਆਂ ਦੀ ਆਈ ਡਾਕ ਜਦੋਂ ਮੈਂ ਖੋਲ੍ਹੀ ਤਾਂ ਇੱਕ ਲਿਫਾਫੇ ਨੂੰ ਮੈਂ ਦੇਖ ਕੇ ਹੈਰਾਨ ਹੋ ਗਿਆ, ਉਹਦੇ ਵਿੱਚੋਂ ਚੂੜੀਆਂ ਨਿਕਲੀਆਂ। ਉਹ ਚੂੜੀਆਂ ਤਾਂ ਨਿਕਲੀਆਂ ਨੇ ਕਿਸੇ ਦੇ ਵੱਲੋਂ ਭੇਜੀਆਂ ਗਈਆਂ ਸੀ ਜਾਂ ਫਿਰ ਕਿੱਦਾਂ ਸੀ, ਉਹ ਇੱਕ ਵੱਖਰੀ ਚੀਜ਼ ਹੈ। ਪਰ ਜਿਹੜੀਆਂ ਚੂੜੀਆਂ ਸੀ, ਫਿਰ ਕਹਿੰਦਾ ਮੈਂ ਉਹ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗਿਆ, ਉੱਥੇ ਗੋਲਕ ਦੇ ਮੂਹਰੇ ਰੱਖ ਕੇ ਉਹ ਉੱਥੇ ਰੱਖੀਆਂ ਨੇ। ਪਰ ਉਸ ਤੋਂ ਬਾਅਦ ਜਿਹੜਾ ਅਸੀਂ ਫੈਸਲੇ ਹੁਣ ਲਏ ਨੇ ਜਿਹੜੇ, ਉਹਦੇ ਕਰਕੇ ਕਈਆਂ ਨੂੰ ਦਿੱਕਤ ਹੈ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਭਾਵੇਂ ਨਾਮ ਨਹੀਂ ਲਿਆ, ਪਰ ਬਾਦਲ ਉਹਨਾਂ ਦੇ ਟਾਰਗੇਟ 'ਤੇ ਨੇ, ਬਾਦਲਾਂ ਦੇ ਟਾਰਗੇਟ 'ਤੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਹੈ। ਪਰ ਲੋਕ ਕਹਿੰਦੇ ਨੇ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰ੍ਹਾਂ ਟੰਗਿਆ ਜਾ ਰਿਹਾ, ਜਾਂ ਫਿਰ ਕਹਿ ਲਈਏ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਭੰਗੌੜਾ ਹੋ ਚੁੱਕੇ ਨੇ ਬਾਦਲ ਜਾਂ ਫਿਰ akali dal ਬਾਦਲ ਗਰੁੱਪ, ਇਹ ਕਹਿਣਾ ਵੈ ਜਿਹੜੇ ਸਮਾਜ ਜਿਹੜੀ ਅਕਾਲੀ ਸੁਧਾਰ ਲਹਿਰ ਵਾਲੇ ਨੇ। ਪਰ ਹੁਣ ਇੱਥੇ akali dal ਦਾ ਕੀ ਸਟੈਂਡ ਹੋਵੇਗਾ? ਕੀ akali dal ਜਿਹੜੀ ਮੁੜ ਭਰਤੀ ਕਰ ਰਿਹਾ ਕਿ ਉਹਦੇ ਨਾਲ ਪ੍ਰਫੁੱਲਤ ਹੋ ਜਾਵੇਗਾ? ਕਿ ਸਿੱਖ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਦੀ ਅੱਜ ਰਣਨੀਤੀ ਘੜੀ ਜਾ ਰਹੀ ਹੈ ਕਿ ਇਹਦੇ ਪਿੱਛੇ ਕੀ ਕੁਝ ਮਾਸਟਰ ਮਾਈਂਡ ਹੈ, ਕੀ ਕੁਝ ਚੱਲ ਰਿਹਾ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ 3 3.5 ਮਿੰਟ ਦੀ ਵੀਡੀਓ ਹੈ ਨਾ, ਉਹਨੇ ਅੱਜ ਸਿਆਸਤ ਦੇ ਵਿੱਚ ਜਿਹੜਾ ਭੂਚਾਲ ਲਿਆਉਣਾ ਨਾ, ਉਹਦੇ ਨਾਲ ਕਿਤੇ ਨਾ ਕਿਤੇ ਬਾਦਲਾਂ ਦੇ ਭਵਿੱਖ ਦੇ ਵੀ ਦਾਅ ਦੇ ਉੱਤੇ ਖੜ੍ਹਾ ਕਰ ਦਿੱਤਾ। ਪਰ ਹੁਣ ਇੱਥੇ ਵੇਖਣਾ ਇਹ ਬੇਹੱਦ ਖਾਸ ਹੋਵੇ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਂਦਾ, ਮਤਲਬ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ, SGPC ਤੋਂ ਲਾਂਭੇ ਕਰ ਦਿੱਤਾ ਜਾਂਦਾ, ਤਾਂ ਕੀ ਉਹ ਵੱਖਰੀ ਜਿਹੜੀ ਉਹਨਾਂ ਨੇ ਅਗਲੀ ਰਣਨੀਤੀ ਤਿਆਰ ਕਰਨੀ ਹੈ, ਉਹਨਾਂ ਦੇ ਵੱਲੋਂ ਤਿਆਰ ਕੀਤੀ ਗਈ ਹੈ, ਉਹਦੇ ਵਿੱਚ ਕੀ ਕੁਝ ਖੁਲਾਸੇ ਕਰਦੇ ਨੇ? ਕੀ ਬਾਦਲਾਂ ਲਈ ਇੰਨਾ ਸੌਖਾ ਰਾਹ ਹੋਵੇਗਾ ਉਸ ਤੋਂ ਬਾਅਦ ਕਿ ਕੁਝ ਨਹੀਂ ਹੋਵੇਗਾ? ਕਿਉਂਕਿ ਅੱਜ ਜੋ ਸਿੱਖ ਖਿੱਚੋਤਾਣ ਦੇ ਵਿੱਚ ਫਸੇ ਹੋਏ ਨੇ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਵੱਡੀ ਘਾਲਣਾ ਜੇਕਰ ਦੇਖੀ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਿੱਖਾਂ ਦੀ ਰਹੀ ਹੈ, ਕਿਉਂਕਿ ਸਿੱਖਾਂ ਨੇ ਆਪਣੇ ਜਿਹੜੇ ਸਿਧਾਂਤਾਂ ਦੀ ਲੜਾਈ ਲੜਨ ਦੀ ਬਜਾਏ ਜੋ ਦੇਖਿਆ ਜਾਵੇ ਤਾਂ ਆਪੋ ਦੇ ਵਿੱਚ ਖਿੱਚੋਤਾਣ ਹੋਏ ਪਏ ਨੇ, ਭਾਵੇਂ ਸਿਆਸੀ ਤੌਰ ਦੇ ਉੱਤੇ ਦੇਖ ਲਈ ਜਾਵੇ, ਧਾਰਮਿਕ ਤੌਰ ਦੇ ਉੱਤੇ ਦੇਖ ਲਈਏ ਕਿ ਆਖਰਕਾਰ ਇਹ ਸਾਰੇ ਦੇ ਪਿੱਛੇ ਕੌਣ ਮਾਸਟਰਮਾਈਂਡ ਹੈ, ਕੌਣ ਪੰਜਾਬ ਦੇ ਵਿੱਚ ਸਿੱਖ ਵੋਟਰਾਂ ਨੂੰ, ਸਿੱਖ ਸ਼ਕਤੀ ਨੂੰ ਆਪੋ ਤਾੜ ਜਿਹੜੀ ਪਾੜੋ ਪਾੜ ਕਰ ਦਿੱਤੀ ਗਈ ਹੈ, ਇਹਦੇ ਪਿੱਛੇ ਅਸਲ ਦੇ ਮਾਇਨੇ ਕੀ ਨੇ, ਇਹ ਸਮਝਣ ਦੀ ਕੋਸ਼ਿਸ਼ ਕਰੀਏ। ਕਿਉਂਕਿ ਕੀ ਕਾਰਨ ਨੇ, ਕਿਸ ਦੇ ਕਹਿਣ ਦੇ ਉੱਤੇ ਸਭ ਕੁਝ ਇਹ ਸਿਰਜਿਆ ਜਾ ਰਿਹਾ, ਕਾਰਨ ਕੀ ਨੇ, ਕਿਉਂ ਵੰਡੀਆਂ ਪਾ ਦਿੱਤੀਆਂ ਗਈਆਂ ਨੇ, ਇੰਨੇ ਡੇਰਾਵਾਦ ਪੰਜਾਬ ਦੇ ਵਿੱਚ ਚਲੇ ਗਏ। ਕਿਉਂਕਿ ਜਿਹੜਾ ਪੰਜਾਬ ਸੀ ਕਿਸੇ ਵਕਤ ਸਿੱਖ ਰਾਜਨੀਤੀ ਦੇ ਉੱਤੇ ਨਿਰਭਰ ਸੀ, ਜਿਹੜੀ ਸਿੱਖ ਵੋਟ ਤੋਂ ਬਿਨਾਂ ਇੱਥੇ ਮੁੱਖ ਮੰਤਰੀ ਬਣਨਾ ਔਖਾ ਸੀ, ਕਿਉਂਕਿ ਇਸ ਨੂੰ ਲੈ ਕੇ ਪੰਥ ਦੇ ਨਾਂ ਦੇ ਉੱਤੇ ਪਹਿਲਾਂ akali dal ਬਾਦਲ ਚੋਣਾਂ ਲੜਦੇ ਰਹੇ ਨੇ। ਪਰ ਜੋ ਹੁਣ ਸਥਿਤੀ ਬਣੀ ਹੋਈ ਹੈ, ਉਹਨਾਂ ਤੋਂ ਜਿਹੜੀ ਸਿੱਖ ਵੋਟ ਖੁਸ਼ੀ ਹੈ, ਜਿਹੜੀ ਉਹਨਾਂ ਦੇ ਹੱਥੋਂ ਉਤਰ ਗਈ ਹੈ ਜਾਂ ਫਿਰ ਕਹੀਏ ਹੱਥੋਂ ਖੋਹੀ ਗਈ ਹੈ ਜਾਂ ਫਿਰ ਦੂਜੀ ਪਾਰਟੀ ਦੇ ਵਿੱਚ ਚਲੀ ਗਈ ਹੈ, ਉਹਨੂੰ ਵਾਪਸ ਮੋੜ ਕੇ ਕਿਵੇਂ ਲਿਆਓਗੇ? ਕਿੰਨੇ akali dal ਹੋ ਗਏ? ਅਸਲ ਦੇ ਵਿੱਚ akali dal ਕਿਹੜਾ ਹੋਵੇਗਾ ਜਿਹੜਾ ਸਿੱਖ ਪੰਥ ਦੇ ਮਸਲਿਆਂ ਦੀ ਗੱਲ ਕਰੇਗਾ, ਪੰਜਾਬ ਦੀ ਗੱਲ ਕਰੇਗਾ? ਸੋ ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਪਰ Giani Harpreet Singh ਹੋਰਾਂ ਨੇ ਅੱਜ ਦੀ ਵੀਡੀਓ ਦੇ ਵਿੱਚ ਬਾਦਲਾਂ ਦੀ, akali dal ਦੀ ਨੀਂਦ ਜਿੱਥੇ ਉਡਾ ਦਿੱਤੀ ਹੈ, ਉੱਥੇ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਵੀ ਇੱਕ ਵੱਡੀ ਹਲਚਲ ਜ਼ਰੂਰ ਸ਼ੁਰੂ ਹੋ ਚੁੱਕੀ ਹੈ। ਹੁਣ ਵੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੋਰ ਸਾਹਮਣੇ ਆਉਂਦਾ, ਕਿ ਵੱਡੇ ਖੁਲਾਸੇ ਹੁੰਦੇ ਨੇ ਕੀ, ਕਿਉਂਕਿ ਦੂਜਾ ਪੱਖ ਇੱਕ ਹੋਰ ਹੈ, ਕਿਉਂਕਿ ਜਿਸ ਤਰ੍ਹਾਂ ਹੁਣ 31 ਜਨਵਰੀ ਤੋਂ ਪਹਿਲਾਂ ਜਿਹੜਾ ਉਹਨਾਂ ਦੀ ਇੱਕ ਮਹੀਨਾ ਜਿਹੜੀ ਜਾਂਚ ਕਮੇਟੀ ਦਾ ਸਮਾਂ ਵਧਾਇਆ ਗਿਆ ਸੀ, ਉਹ ਵੀ ਪੂਰਾ ਹੋਣ ਜਾ ਰਿਹਾ। ਕਾਰਨ ਕੀ ਨੇ, ਕਿ ਚੱਲ ਕੀ ਰਿਹਾ, ਕਿ ਉਹਦੇ ਕਰਕੇ ਹੁਣ Giani Harpreet Singh ਹੋਰਾਂ ਦੀ ਛੁੱਟੀ ਹੋ ਜਾਵੇਗੀ, ਇਹ ਤੈਅ ਹੈ, ਜਾਂ ਉਸ ਤੋਂ ਬਾਅਦ ਫਿਰ ਕਿਉਂਕਿ ਹੁਣ ਇਸ ਮਹੀਨੇ ਦੇ ਐਂਡ ਦੇ ਵਿੱਚ ਜਾਂ ਫਿਰ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪਾਕਿਸਤਾਨ ਦੇ ਦੌਰੇ ਦੇ ਉੱਤੇ ਵੀ ਜਾਣਾ, ਕਿ ਉਸ ਤੋਂ ਬਾਅਦ ਹੁਣ ਅਗਲੀ ਮੀਟਿੰਗ ਹੋਵੇਗੀ, ਕੀ ਕੁਝ ਹੋਣਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਸਿੱਖ ਸਿਆਸਤ ਕਿਹੜੇ ਕਰਵਟ ਬੈਠੇਗੀ, ਕੀ ਕੁਝ ਵੱਖਰਾ ਦੇਖਣ ਨੂੰ ਮਿਲੇਗਾ, ਇਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਇੱਕ ਜਿਸ ਤਰ੍ਹਾਂ Giani Harpreet Singh ਹੋਰਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਬਾਦਲਾਂ ਨੂੰ ਜਾਂ ਫਿਰ ਸ਼੍ਰੋਮਣੀ akali dal ਨੂੰ, ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ। ਤੁਸੀਂ ਜੁੜੇ ਰਹੋ ਇਸ ਵੀਡੀਓ ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।